ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਵਧੀਆ।
ਚੁੱਭਣਾ ਦੀ ਚਟਨੀ।
Avneet Vlogs ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਬਾਈ ਮੇਰੇ। ਕਰਮਜੀਤ, ਕੀ ਪੁੱਛ ਰਹੀ ਆ ਤੂੰ? ਇਤਨਾ ਕੁਝ ਪੁੱਛ ਰਹੀ ਆ ਮੇਰੇ ਤੋਂ। ਕੀ ਪੁੱਛਦੀ ਕਰਮਜੀਤ?
ਮੈਂ ਤਾਂ ਹੀ ਪੁੱਛਦੀ ਸੀ, ਮੈਂ ਲਿਫਾਫੇ ਜਿਹੜਾ ਪਿਆ ਸੀ ਧਨੀਆ ਪਿਆ ਸੀ ਉਹਦੇ ਚ, ਜਿਹੜਾ ਮੈਂ ਫਰਿੱਜ ਚ ਰੱਖਤਾ, ਮੈਂ ਤਾਂ ਭਾਂਡੇ ਮਾਂਜ।
ਕਿਹੜੇ ਲਿਫਾਫੇ 'ਚ? ਉਹ ਤਾਂ ਧਨੀਆ ਉਹ ਅੱਧਾ ਮੈਂ ਬੀਜਤਾ ਉੱਥੇ।
ਆਟਾ ਮੈਂ ਤਾਂ ਸਾਰੇ ਪੀ ਲਈ।
ਨਹੀਂ, ਪੀ ਲਾ ਤੂੰ, ਗਰਮ ਕਰ ਲਾ ਥੋੜੀ, ਬਹੁਤ ਵਧੀਆ ਬਣੀ ਆ ਚਾਹ। ਠੀਕ ਹੈ ਤਾਂ ਵੇਖ।
ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਉਂਕਿ ਪਹਿਲਾਂ ਥੋੜਾ ਜਿਹਾ ਆਪਾਂ ਬੋਲੇ ਆ ਤੇ ਉਸ ਤੋਂ ਬਾਅਦ ਆਪਾਂ ਹੁਣ ਸਤਿ ਸ਼੍ਰੀ ਅਕਾਲ ਬੁਲਾਉਣੇ ਆ। ਤੇ ਸੋ ਤੁਸੀਂ ਸਾਰੇ ਜਣੇ ਠੀਕ ਹੀ ਹੋਵੋਗੇ, ਅਸੀਂ ਵੀ ਸਾਰਾ ਪਰਿਵਾਰ ਠੀਕ ਆ ਜੀ। ਤੇ ਮੈਂ ਤੁਹਾਨੂੰ ਨਾ ਦਿਖਾਉਣੀ, ਚਾਹ ਤਾਂ ਮੈਂ ਪੀਊਂਗੀ ਬਾਅਦ ਚ, ਪਹਿਲਾਂ ਮੈਂ ਤੁਹਾਨੂੰ ਕੁਝ ਦਿਖਾਉਣੀ ਆ, ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ?
ਹੂੰ।
ਮੈਂ ਲੈ ਕੇ ਆਈ ਸੂਟ ਇੱਕ, ਸੱਚ ਇੱਕ ਇੱਕ ਮਿੰਟ ਹੋਰ। ਲਿਫਾਫਿਆਂ ਦੇ ਹੇਠ ਨਾ ਪਾ ਕੇ ਉਹ ਤਾਂ ਮੈਂ ਬਾਹਰ ਕੱਢ ਲਿਆ ਤੇ ਹੈ ਹਾਂ, ਡਾਰਕ ਆ, ਡਾਰਕ ਵਧੀਆ।
ਪਿੰਕ ਕਲਰ ਆ। ਪਿੰਕ ਆ ਨਾ। ਹੂੰ।
ਇਹ ਲਿਆਂਦਾ ਮੈਂ ਮੇਰੀ ਬੇਟੀ ਵਾਸਤੇ ਤੇ ਬੇਟੀ ਦਾ ਨਾਂ ਹੈਗਾ ਅਰਪਨਦੀਪ। ਤੇ ਇਹ ਮੈਂ ਅਰਪਣ ਵਾਸਤੇ ਲਿਆਂਦਾ ਸੂਟ। ਦੇਖਦੀ ਆ ਹੁਣ ਇਹਦਾ ਮੈਂ ਗਾਊਨ ਬਣਾਉਣਾ ਕਿ ਲਹਿੰਗਾ ਤੇ ਇੱਕ ਜੋ ਘੱਗਰਾ ਤੇ ਇੱਕ ਕੁੜਤੀ ਹੁੰਦੀ ਜਿਹੜੀ ਸ਼ਾਰਟ ਜੀ, ਉਹ ਅੱਜ ਕੱਲ੍ਹ ਚੱਲੀ ਹੈਗੀ, ਹੁਣ ਵੱਡਿਆਂ ਦੇ ਵੀ ਪਾਏ, ਬੱਚਿਆਂ ਦੇ ਵੀ ਪਾਏ ਹੈਗੇ ਆ। ਤੇ ਦੇਖਦੀ ਆ ਤਾਂ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਜਿਹੜਾ ਇਹ ਬੇਟੀ ਵਾਸਤੇ ਮੈਂ ਕੱਪੜਾ ਲਿਆਂਦਾ ਹੈਗਾ ਲਹਿੰਗੇ ਵਾਸਤੇ, ਜਾਂ ਕਹਿ ਦਈਏ ਆਪਾਂ ਘੱਗਰੇ ਵਾਸਤੇ, ਜਾਂ ਕਹਿ ਦਈਏ ਲਹਿੰਗਾ ਚੋਲੀ ਵਾਸਤੇ, ਠੀਕ ਹੈ ਜੀ।
ਠੀਕ।
ਤੇ ਕਿਸ ਤਰ੍ਹਾਂ ਦਾ ਆਇਆ ਤੇ ਤੁਹਾਨੂੰ ਸੋਹਣਾ ਲੱਗਿਆ, ਮੈਂ ਕੱਪੜਾ ਇਹ ਵਧੀਆ ਲਿਆਂਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਹ ਹੈਗਾ ਥੱਲੇ ਲਾਉਣ ਵਾਲਾ ਕੱਪੜਾ, ਯਾਨੀ ਕਿ ਲਾਈਨਿੰਗ। ਇਹ ਕੱਪੜਾ ਮੇਰੇ ਕੋਲੇ ਘਰੇ ਹੀ ਪਿਆ ਸੀਗਾ ਤੇ ਬਸ ਇਕੱਲਾ ਆਪਾਂ ਉਹ ਨੈਟ ਹੀ ਲਿਆਂਦੀ ਹੈਗੀ ਆ ਤੇ ਆਹ ਕੱਪੜਾ ਘਰੇ ਸੀਗਾ, ਨਾਲ ਹੀ ਮੈਚ ਕਰ ਗਿਆ। ਤੇ ਤੁਹਾਨੂੰ ਮੈਂ ਨਾ ਆਪਦਾ ਸੂਟ ਵੀ ਦਿਖਾਉਣੀ ਆ। ਆਹ ਲਿਆਂਦਾ ਸੂਟ ਮੇਰਾ, ਦੇਖੋ ਇਹ ਮਹਿੰਦੀ ਰੰਗਾ ਨਾ, ਮਹਿੰਦੀ ਰੰਗਾ ਨਾ, ਹਾਂ ਮਹਿੰਦੀ ਰੰਗਾ ਹੀ ਆ।
ਹੂੰ, ਮਹਿੰਦੀ ਰੰਗ ਹੀ ਹੈ।
ਦੇਖੋ ਜੀ ਮੇਰਾ ਸੂਟ ਸੋਹਣਾ ਨਾ, ਇਹ ਵੀ ਕਮੈਂਟਾਂ ਵਿੱਚ ਦੱਸਿਓ। ਸਾਡੇ ਦੋਨੇ ਸੂਟ ਸੋਹਣੇ ਨਾ, ਮਾਂ ਬੇਟੀ ਦੇ ਸੂਟ। ਤੇ ਇਹ ਤਾਂ ਹਜੇ ਮੈਂ ਆਪਦਾ ਸੂਟ ਨਹੀਂ ਸਿਉਂਦੀ ਗੀ, ਠਹਿਰ ਕੇ ਸਿਉਂਗੀ। ਤੇ ਵੈਸੇ ਮੈਂ ਬੇਟੀ ਦਾ ਲਹਿੰਗਾ ਜਾਂ ਲਹਿੰਗਾ ਕੁੜਤੀ ਕਹਿ ਲਓ, ਕੁਛ ਵੀ ਕਹਿ ਲਓ ਹਨਾ। ਇੱਧਰ ਦੇਖੋ ਜੀ, ਹੁਣ ਕੁੱਟੀ ਜਾ ਰਹੀ ਹੈ ਚੂਰੀ,
ਆ ਵੀ ਗੁੜ ਕੁੱਟ ਕੇ ਲੈ ਕੇ ਆਇਆ।
ਪੋਣੇ ਦੇ ਵਿੱਚ ਗੁੜ ਕੁੱਟ ਲਿਆ, ਆ ਘਿਓ ਪਾਇਆ, ਹੁਣ ਚੂਰੀ ਕੁੱਟ ਕੇ ਖਾਣਗੇ।
ਆ ਘਿਓ ਪਾਇਆ।
ਉਹ ਮੇਰੇ ਚਾਹ ਗਰਮ ਹੋ ਜਾਂਦੇ ਹਜੇ ਤੇ ਮੈਂ ਚਾਹ ਹੀ ਨਹੀਂ ਗਰਮ ਕੀਤੀ, ਮੈਂ ਤਾਂ ਫਿਰ ਮੈਂ ਕਿਹਾ ਚਲ ਮਾੜਾ ਜਿਹਾ ਸ਼ਾਰਟ ਲੈ ਲਈਏ ਆਪਾਂ ਥੋੜ੍ਹਾ।
ਗੈਸ ਤਾਂ ਚੱਲਿਆ ਨਹੀਂ ਗਾ। ਤੂੰ ਕਰ ਲਾ, ਕੋਈ ਨਹੀਂ। ਮੈਂ ਨਾ ਮੁੰਡੇ ਵਾਸਤੇ ਕੁੱਟ ਕੇ ਰੱਖਦਾ ਚੂਰੀ, ਆਪਦੇ ਵਾਸਤੇ।
ਅੱਛਾ ਠੀਕ ਆ, ਅਭੀ ਵਾਸਤੇ
ਹੂੰ, ਅਭੀ ਵਾਸਤੇ।
ਠੀਕ ਹੈ ਜੀ। ਆ ਬਾਟੀ ਗਰਮ ਹੋ ਜੂਗੀ, ਉਹ ਪਈ ਹੈਗੀ ਆ।
ਇੱਕ ਮਿੰਟ ਰੁਕ ਜਾ ਸੀ। ਨਹੀਂ, ਮੈਂ ਸਾਈਡ ਤੇ ਕਰਕੇ
ਨਹੀਂ, ਬਾਟੀ ਚੱਕਣ ਵਾਸਤੇ ਫਿਰ ਹਾਂ ਗਰਮ ਹੋ ਜੂਗੀ।
ਬਸ ਮੈਂ ਰੋਟੀ ਗਰਮ ਕਰਕੇ ਕੁੱਟ ਕੇ ਫਿਰ ਰੱਖ ਦੇਣਾ, ਆਪੇ ਖਾ ਲੂਗਾ।
ਚਲ ਠੀਕ, ਮੈਂ ਭਾਂਡੇ ਜਿਹੇ ਧੋ ਕੇ ਲਿਆਉਣੀ ਚੰਗਾ, ਫਿਰ ਪਹਿਲਾਂ ਚਾਹ ਪੀ ਲੂੰਗੀ।
ਤੇ ਮੈਂ ਨਾ ਆਖਿਆ ਚੱਲ ਸਬਜ਼ੀ ਨਹੀਂ ਬਣਾਉਂਦੇ ਤੇ ਬੱਚਿਆਂ ਦੇ ਸਾਨੂੰ ਗੋਭੀ ਦੇ ਪਕੌੜੇ ਬਣਾ ਕੇ ਦੇ ਦਿਓ। ਤੇ ਮੈਂ ਆਖਿਆ ਚੱਲ ਆਪਾਂ ਅੱਜ ਇਹ ਗੋਭੀ ਦੇ ਬ੍ਰੈਡ ਪਕੌੜੇ ਬਣਾਉਣੇ ਹੈਗੇ, ਇਕੱਲੇ ਪਕੌੜੇ ਨਹੀਂ ਗੋਭੀ ਦੇ, ਗੋਭੀ ਦੇ ਬ੍ਰੈਡ ਪਕੌੜੇ ਬਹੁਤ ਵਧੀਆ ਬਣਦੇ ਹੈਗੇ ਆ। ਤੇ ਜਿਹੜੀ ਪ੍ਰੋਪਰ ਰੈਸਪੀ ਹੈ ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰੂੰਗੀ। ਹੁਣ ਥੋੜਾ ਜਿਹਾ ਟਾਈਮ ਘੱਟ ਸੀਗਾ, ਇਸ ਕਰਕੇ ਫਿਰ ਮੈਂ ਫਟਾਫਟ ਆਖਿਆ ਥੋੜਾ ਜਿਹਾ ਆਪਾਂ ਐਸੇ ਤਰ੍ਹਾਂ ਹੀ ਸ਼ਾਰਟ ਲੈ ਲਈਏ ਰੈਸਪੀ ਬਣਦੀ ਦਾ, ਠੀਕ ਹੈ। ਤੇ ਪ੍ਰੋਪਰ ਤੁਹਾਡੇ ਨਾਲ ਇਹ ਰੈਸਪੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਵੀ ਇਹ ਆਪਾਂ ਇਹ ਕਿਵੇਂ ਬਣਾਏ ਆ।
ਆ ਬਣਾ ਕੇ ਰੈਡੀ ਕਰ ਲਿਆ ਇਹਨਾਂ ਨੇ ਬ੍ਰੈਡ ਪਕੌੜੇ, ਹਨਾ? ਕਿਵੇਂ ਬਣਿਆ ਹੈ? ਵਧੀਆ ਬਣਿਆ ਅਰਪਣ?
ਸੱਚੀ ਜੀ ਬਹੁਤ ਸਵਾਦ ਬਣੇ ਆ ਤੇ ਇੰਨੇ ਟੇਸਟੀ ਬਣੇ ਆ ਨਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਮੈਂ ਤਾਂ ਫਟਾਫਟ ਬਣਾ ਕੇ ਤੇ ਫਿਰ ਆਪਾਂ ਹੁਣ ਖਾ ਕੇ, ਤੇ ਹਜੇ ਤੱਕ ਠੰਡੇ ਵੀ ਨਹੀਂ ਹੋਏ ਤੇ ਵੈਸੇ ਫਟਾਫਟ ਖਾਣ ਲੱਗ ਗਏ, ਕਿਉਂਕਿ ਇੱਕ ਬਿਲਕੁਲ ਅਲੱਗ ਜਿਹੀ ਤੇ ਨਵੀਂ ਜਿਹੀ ਰੈਸਪੀ ਹੈਗੀ ਆ।
ਸਵਾਦ ਤਾਂ ਲੱਗਣੀ, ਮਿਹਨਤ ਵੀ ਕਿੰਨੀ ਲੱਗੀ ਹੈ।
ਕਿੰਨੇ ਵਧੀਆ ਲੱਗਦੇ ਆ ਕਿ ਬਹੁਤ ਟੇਸਟੀ ਬਣੇ ਹੈਗੇ ਆ। ਤੇ ਇੱਥੇ ਆਪਾਂ ਵਲੌਗ ਦਾ ਕਰਦੇ ਆ ਐਂਡ। ਤੁਹਾਨੂੰ ਵਲੌਗ ਵਧੀਆ ਲੱਗਿਆ ਹੋਣਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਰਿਕੁਐਸਟ ਆ ਤੁਹਾਡੇ ਮੂਹਰੇ। ਹਾਂਜੀ, ਤੇ ਕੋਈ ਮਿਲਾਂਗੇ ਆਪਾਂ ਨਿਊ ਵਲੌਗ ਦੇ ਨਾਲ ਤੇ ਤੁਸੀਂ ਵੀ ਇਸ ਤਰ੍ਹਾਂ ਬ੍ਰੈਡ ਪਕੌੜੇ ਖਾਇਓ ਬਣਾ ਕੇ, ਠੀਕ ਆ। ਮਿਲਦੇ ਆਪਾਂ ਨਿਊ ਵਲੌਗ ਦੇ ਨਾਲ, ਬਾਏ।